ਦੇਖੋ, ਤੁਹਾਡੇ ਪਹਿਲਾਂ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਵਕਤ ਕੱਢਿਆ ਔਰ ਤੁਹਾਨੂੰ ਇਹ ਵੀ ਪਤਾ ਹੈ ਕਿ ਮੈਂ ਕਦੀ ਇਸ ਤਰੀਕੇ ਦੀ ਪ੍ਰੈਸ ਕਾਨਫਰੰਸ ਨਹੀਂ ਕਰਦਾ, ਪਰ ਅੱਜ ਮਜਬੂਰਨ ਸਾਨੂੰ ਕਰਨਾ ਪੈ ਰਿਹਾ, ਕਿਉਂਕਿ ਜੋ ਸਥਿਤੀ ਹੈ ਪੰਜਾਬ ਦੀ ਔਰ ਜੋ ਕੱਲ ਭਵਾਨੀਗੜ੍ਹ ਦੇ ਵਿੱਚ ਜੋ ਸਿਚੁਏਸ਼ਨ ਬਣੀ ਹੈ, ਉਹ ਬਹੁਤ ਹੀ ਜ਼ਰੂਰੀ ਹੈ ਕਿ ਆਪ ਲੋਕਾਂ ਦੇ ਰਾਹੀਂ ਇਹ ਗੱਲ ਸਮੁੱਚੇ ਹਿੰਦੁਸਤਾਨ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਪਹੁੰਚਣੀ ਚਾਹੀਦੀ ਹੈ। ਇਸ ਕਰਕੇ ਮੈਂ ਤੁਹਾਨੂੰ ਬੁਲਾਇਆ ਔਰ ਤੁਹਾਨੂੰ ਇਹੀ ਰਿਕੁਐਸਟ ਕਰਨੀ ਹੈ ਕਿ ਇਹ ਗੱਲ ਸੱਚਾਈ ਨਾਲ ਤੁਹਾਨੂੰ ਪੇਸ਼ ਕਰਨੀ ਚਾਹੀਦੀ ਹੈ। ਮੈਂ ਹੁਣੇ ਪਟਿਆਲੇ, ਪਹਿਲੇ ਮੈਂ ਪਟਿਆਲੇ ਗਿਆ ਸੀ ਹਸਪਤਾਲ ਹਸਪਤਾਲ ਦੇ ਵਿੱਚ ਮੈਨੂੰ ਕਾਕੇ ਨਾਲ ਉਹਨੂੰ ਦੇਖਣ ਦਾ ਮੌਕਾ ਮਿਲਿਆ। ਗੱਲ ਤਾਂ ਉਹ ਕਰ ਨਹੀਂ ਸਕਦਾ ਸੀ ਵਿਚਾਰਾ, ਉਹਦੀ ਤਾਂ ਅੱਖਾਂ ਵੀ ਨਹੀਂ ਖੁੱਲ ਰਹੀ ਸੀ। ਤੇ ਮੈਂ ਡਾਕਟਰ ਨਾਲ ਗੱਲ ਕੀਤੀ ਉੱਥੇ ਤੇ ਡਾਕਟਰ ਕਹਿੰਦੇ ਇਹਦੀ ਸਿਚੁਏਸ਼ਨ ਬਹੁਤ ਹੀ ਮਾੜੀ ਹੈ ਔਰ ਕੋਈ ਗਾਰੰਟੀ ਨਹੀਂ ਹੈ ਕਿ ਇਸ ਤੋਂ ਬਚ ਕੇ ਨਿਕਲਣਗੇ ਤੇ ਨਹੀਂ ਜਾਂ ਨਹੀਂ ਨਿਕਲਣਗੇ। ਦੇਖੋ, ਕੱਲ ਜੋ ਟਰੱਕ ਯੂਨੀਅਨ ਦੀ ਜੋ ਗੱਲ ਹੈ ਔਰ ਜਿਸ ਤਰੀਕੇ ਨਾਲ ਸਾਡੀ ਐਮਐਲਏ ਨਰਿੰਦਰ ਕੌਰ ਜੀ ਨੇ ਆਪਣੀ ਸ਼ਾਮ ਨੂੰ ਸੋਸ਼ਲ ਮੀਡੀਆ ਤੇ ਸਪਸ਼ਟੀਕਰਨ ਕਰਨ ਦੀ ਕੋਸ਼ਿਸ਼ ਕੀਤੀ ਔਰ ਜਿੱਥੇ ਉਹਨੇ ਫੋਟੋਆਂ ਦਿਖਾਈਆਂ ਕਿ ਦੇਖੋ ਜੀ, ਫਲਾਣਾ ਵੀ ਇਸ ਪਾਰਟੀ ਨਾਲ ਜੁੜਿਆ, ਢਿਮਕਾਣਾ ਵੀ ਉਸ ਪਾਰਟੀ ਨਾਲ ਜੁੜਿਆ। ਦੇਖੋ, ਇਹ ਤਾਂ ਇੱਕ ਜਥੇਬੰਦੀ ਹੈ, ਟਰੱਕ ਯੂਨੀਅਨ ਇੱਕ ਜਥੇਬੰਦੀ ਹੈ। ਉਸ ਜਥੇਬੰਦੀ ਨਾਲ ਬਹੁਤ ਸਾਰੇ ਪਰਿਵਾਰ ਜੁੜੇ ਹੈ। ਉੱਥੇ ਪਾਰਟੀ ਪੋਲਿਟਿਕਸ ਨਹੀਂ ਹੁੰਦੀ, ਉੱਥੇ ਉਹਨਾਂ ਦੀ ਆਪਣੀ ਪੋਲਿਟਿਕਸ ਹੁੰਦੀ ਹੈ। ਔਰ ਇਹ ਗੱਲ ਵੀ ਮੈਂ ਸੱਚਾਈ ਨਾਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਹਰੇਕ ਸਿਆਸੀ ਪਾਰਟੀ ਔਰ ਜਿਹਦੀ ਸਰਕਾਰ ਬਣਦੀ ਹੈ, ਉਹ ਉੱਨੀ ਵੀਹ ਹਮੇਸ਼ਾ ਇਹ ਯੂਨੀਅਨ ਦੇ ਵਿੱਚ ਦਖਲਅੰਦਾਜ਼ੀ ਕਰਦੀ ਹੈ। ਮੈਂ ਵੀ ਐਮਐਲਏ ਰਿਹਾ ਇਸ ਬਥੇਰੀ ਵਾਰ ਔਰ ਆਪਾਂ ਵੀ ਆਪਣੇ ਧੜੇ ਨੂੰ ਜਾਂ ਜੋ ਬੰਦਾ ਆਪਣੇ ਨੇੜੇ ਉਹਨੂੰ ਥਾਪੀ ਦੇ ਦਿੰਦੇ। ਗੱਲ ਥਾਪੀ ਦੇਣ ਦੀ ਨਹੀਂ ਹੈ। ਇਹ ਚੌਥਾ ਪ੍ਰਧਾਨ ਬਣ ਰਿਹਾ ਆਮ ਆਦਮੀ ਪਾਰਟੀ ਦਾ ਔਰ ਪਹਿਲੀ ਵਾਰ ਆਪਾਂ ਇਸ ਮੁੱਦੇ ਦੇ ਉੱਤੇ ਗੱਲ ਕਰ ਰਹੇ ਹਾਂ। ਤਿੰਨ ਪਹਿਲੇ ਪ੍ਰਧਾਨ ਬਣੇ ਆ, ਸਾਰਿਆਂ ਨੂੰ ਪਤਾ ਹੈ ਕਿ ਧੱਕੇ ਨਾਲ ਹੀ ਬਣਾਏ ਗਏ ਹੈ, ਪਰ ਕਿਸੇ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਕਿਉਂਕਿ ਇਹ ਇੱਕ ਸਿਸਟਮ ਬਣ ਗਿਆ ਪੰਜਾਬ ਦਾ, ਜਿਹਦੀ ਸਰਕਾਰ ਉਹਦੀ ਯੂਨੀਅਨ। ਮੁੱਖ ਮੁੱਦਾ ਕੀ ਆ ਕਿ ਜੋ ਕੱਲ ਇਹਨੇ ਪਰਸੋਂ ਕਾਕੇ ਨੂੰ ਫੋਨ ਕੀਤਾ, ਉਹਦੀ ਫੋਨ ਰਿਕਾਰਡਿੰਗ ਵੀ ਸਾਡੇ ਕੋਲ ਹੈ, ਮੈਂ ਤੁਹਾਨੂੰ ਦਿਖਾਵਾਂਗਾ। ਤੁਹਾਡੇ ਹਾਂ ਹੈਗੀ ਤੁਹਾਡੇ ਕੋਲ ਫੋਨ ਰਿਕਾਰਡਿੰਗ, ਜਿੱਥੇ ਉਹ ਆਪ ਉਹਨੂੰ ਸ਼ਾਮ ਨੂੰ ਫੋਨ ਕਰਕੇ ਕਹਿ ਰਹੀ ਹੈ ਕਿ ਕਿੱਥੇ ਬੈਠਾ? ਉਹ ਕਹਿੰਦੀ, ਕਹਿੰਦਾ ਮੈਂ ਘਰ ਬੈਠਾ। ਕਹਿੰਦੇ ਮੇਰੇ ਕੋਲ ਆ ਔਰ ਇਕੱਲੇ ਆਈਓ। ਚੱਲ ਠੀਕ ਹੈ, ਤੂੰ ਇੱਕ ਸਰਪੰਚ ਨੂੰ ਲੈ ਕੇ ਆ ਜਾ, ਪਰ ਬਸ ਤੁਸੀਂ ਦੋ ਹੀ ਆਣੇ, ਹੋਰ ਤੀਜਾ ਨਹੀਂ ਆ ਸਕਦਾ। ਉੱਥੇ ਜੋ ਵੀ ਬਾਤ ਉਹਨੀ ਉਹਨਾਂ ਦੀ ਗੱਲਬਾਤ ਹੋਈ ਹੈ, ਬੇਸਿਕਲੀ ਗੱਲ ਇਹ ਹੈ, ਮੁੱਖ ਮੁੱਦਾ ਇਹ ਹੈ, ਮੈਂ ਨਹੀਂ ਕਹਿ ਰਿਹਾ ਕਿ ਕਹਿੰਦੀ ਹੈ ਮੈਂ ਗੁਰਪ੍ਰੀਤ ਨੂੰ ਜਾਣਦੀ ਨਹੀਂ। ਗੁਰਪ੍ਰੀਤ ਤਿੰਨ ਮਹੀਨੇ ਪਹਿਲਾਂ ਬਲਾਕ ਦਾ ਪ੍ਰਧਾਨ ਸੀਗਾ। ਗੁਰਪ੍ਰੀਤ ਇੱਥੇ ਰਾਖੀ ਬੰਦ ਰਿਹਾ, ਉਹ ਬੰਦਵਾ ਰਿਹਾ।
ਵਰਮਾ ਜੀ ਕਰਿਓ, ਵਰਮਾ ਜੀ ਕਰਿਓ ਅੱਗੇ ਹੋ। ਇਹਦੀ ਵੀ ਗੱਲ ਹੈ।
ਇਹ ਕਾਕਾ ਜੀ ਹੈ, ਇਹ ਫਿਰ ਸਾਰੇ ਇਕੱਠੇ ਹੋਏ ਹੋਏ ਹੈ।
ਥੋੜਾ ਵੀ ਗੱਲ ਕਰਿਓ ਜੀ।
ਤੇ ਗੱਲ ਫੋਟੋਆਂ ਦੀ ਨਹੀਂ ਹੈ, ਗੱਲ ਮੁੱਖ ਮੁੱਦਾ ਇਹ ਹੈ, ਐਮਐਲਏ ਨਰਿੰਦਰ ਕੌਰ ਜਿਹਦੇ ਨਾਲ ਉਹਦੀ ਦੋਸਤੀ ਹੈ, ਉਹਦੀ ਦੋਸਤੀ ਹੈ, ਮੈਨੂੰ ਕੋਈ ਪਰਵਾਹ ਨਹੀਂ, ਪੰਜਾਬ ਦੇ ਲੋਕਾਂ ਨੂੰ ਉਹਦੀ ਕੋਈ ਪਰਵਾਹ ਨਹੀਂ। ਜਿਹਨੂੰ ਉਹਨੇ ਥਾਪੀ ਦੇਣੀ ਹੈ, ਸਾਨੂੰ ਕੋਈ ਪਰਵਾਹ ਨਹੀਂ, ਤੂੰ ਦੇਈ ਜਾ ਥਾਪੀ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਜਾਂਚ ਇਹਦੀ ਤੇ ਕਾਕੇ ਦੀ ਰਿਲੇਸ਼ਨਸ਼ਿਪ ਦੀ ਜਾਂ ਇਹਦੀ ਤੇ ਗੁਰਪ੍ਰੀਤ ਦੇ ਰਿਲੇਸ਼ਨਸ਼ਿਪ ਜਾਂਚ ਨਹੀਂ ਕਰਾਉਣਾ ਚਾਹ ਰਿਹਾ। ਆਪਾਂ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਡਿਮਾਂਡ ਹੈ ਕਿ ਜੋ ਤੀਹ ਲੱਖ ਰੁਪਇਆ ਉੱਥੇ ਮਿਲਿਆ, ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਗੱਲ ਪੈਸੇ ਦੀ ਹੈ, ਗੱਲ ਕਿਹਦੇ ਨਾਲ ਦੋਸਤੀ ਹੈ, ਕਿਹਨੂੰ ਥਾਪੀ ਦੇਣੀ ਹੈ, ਉਹਦੀ ਜਾਂਚ ਨਹੀਂ ਹੈ। ਉਹਦਾ ਉਹਦੀ ਸਰਕਾਰ ਹੈ, ਜੋ ਮਰਜ਼ੀ ਕਰੇ। ਪਰ ਜੋ ਉਹਦੇ ਬਾਅਦ ਜੋ ਕਾਕੇ ਨੇ ਆਪਣਾ ਵੀਡੀਓ ਜਾਰੀ ਕੀਤਾ ਕਿ ਮੈਂ ਤੀਹ ਲੱਖ ਇਹਨੇ ਮੇਰੇ ਤੋਂ ਮੰਗਿਆ ਸੀ, ਮੈਂ ਪੰਜ ਲੱਖ ਰੁਪਇਆ ਇਹਦੇ ਦਿੱਲੀ ਇਲੈਕਸ਼ਨ ਦੇ ਵਿੱਚ ਵੀ ਜਦ ਇਹ ਗਈ ਸੀ ਉੱਥੇ ਵੀ ਮੈਂ ਖਰਚਿਆ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਔਰ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਔਰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਸੰਗਰੂਰ ਦੀ, ਜੋ ਆਪਾਂ ਸਾਰੇ ਇੱਥੇ ਬੈਠੇ, ਸਾਡੀ ਡਿਮਾਂਡ ਸਾਡੀ ਡਿਮਾਂਡ ਇਹ ਹੈ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਹੈ ਕਿ ਜ਼ੀਰੋ ਪਰਸੈਂਟ ਟੋਲਰੈਂਸ ਟੂ ਕਰਪਸ਼ਨ, ਤੇ ਜੇ ਜ਼ੀਰੋ ਪਰਸੈਂਟ ਟੋਲਰੈਂਸ ਹੈ ਤੇ ਮੇਰੀ ਰਿਕੁਐਸਟ ਹੈ ਭਗਵੰਤ ਮਾਨ ਸਾਹਿਬ ਨੂੰ ਕਿ ਜਾਂ ਤਾਂ ਉਹ ਈਡੀ ਤੋਂ ਜਾਂਚ ਕਰਾਈਏ। ਈਡੀ ਕਿਵੇਂ ਆ ਗਈ ਇਹਦੇ ਵਿੱਚ? ਈਡੀ ਇਸ ਕਰਕੇ ਆ ਗਈ ਕਿ ਉੱਥੇ ਤੀਹ ਲੱਖ ਰੁਪਇਆ ਦਿਖ ਰਿਹਾ ਤੇ ਇਹ ਮਨੀ ਲਾਂਡਰਿੰਗ ਹੋ ਗਈ ਆ, ਤੇ ਆਰਾਮ ਨਾਲ ਈਡੀ ਇਹਦੇ ਵਿੱਚ ਸ਼ਾਮਿਲ ਕੀਤੀ ਜਾ ਸਕਦੀ ਹੈ। ਮੈਂ ਸੀਬੀਆਈ ਦੀ ਡਿਮਾਂਡ ਨਹੀਂ ਕਰ ਰਿਹਾ, ਆਪਾਂ ਆਪਾਂ ਈਡੀ ਦੀ ਡਿਮਾਂਡ ਕਰ ਰਹੇ। ਜੇ ਉਹ ਈਡੀ ਦੀ ਡਿਮਾਂਡ ਨਹੀਂ ਕਰਦਾ, ਸਵੀਕਾਰ ਕਰਦਾ, ਤੇ ਮੇਰੀ ਸਾਨੂੰ ਸਾਡੀ ਉਹਨੂੰ ਇਹ ਰਿਕੁਐਸਟ ਆ ਕਿ ਉਹ ਇੱਕ ਸਿਟਿੰਗ ਜੱਜ ਦੇ ਰਾਹੀਂ ਇਹ ਜਾਂਚ ਕਰਾਏ। ਸਿਟਿੰਗ ਜੱਜ ਕਿਉਂ? ਇਹ ਨਹੀਂ ਕਿ ਸਾਨੂੰ ਪੰਜਾਬ ਵਿਜੀਲੈਂਸ ਤੇ ਇਤਬਾਰ ਨਹੀਂ ਹੈ, ਸਾਨੂੰ ਪੰਜਾਬ ਵਿਜੀਲੈਂਸ ਤੇ ਪੂਰਾ ਇਤਬਾਰ ਹੈ, ਉਹ ਚੰਗੀ ਛਾਨਬੀਨ ਕਰ ਸਕਦੇ ਹੈ, ਪਰ ਇਹਨਾਂ ਨੇ ਸੱਚਾਈ ਅੱਗੇ ਆਉਣ ਨਹੀਂ ਦੇਣੀ ਕਿਉਂਕਿ ਸਰਕਾਰ ਇਹਨਾਂ ਦੀ, ਵਿਜੀਲੈਂਸ ਇਹਨਾਂ ਦੀ। ਤੁਹਾਨੂੰ ਯਾਦ ਹੋਣਾ ਹੈ ਕਿ ਇਹਨਾਂ ਦਾ ਇੱਕ ਸਾਬਕਾ ਮੰਤਰੀ ਸੀ ਸਿੰਗਲਾ, ਮਾਨਸਾ ਤੋਂ ਇਹਨਾਂ ਦਾ ਮੰਤਰੀ ਸੀ ਗੋਇਲ ਸੀ, ਸੌਰੀ ਗੋਇਲ,
ਵਿਜੇ ਸਿੰਘ
ਵਿਜੇ ਸਿੰਗਲਾ, ਵਿਜੇ ਸਿੰਗਲਾ ਜੀ ਇਹਨਾਂ ਦੇ ਸਾਬਕਾ ਮੰਤਰੀ ਸੀ।
ਸਿੰਗਲਾ ਜੀ।
ਉਹਨਾਂ ਤੇ ਜਾਂਚ ਹੋਈ। ਜਾਂਚ ਹੋਣ ਤੋਂ ਬਾਅਦ ਜਾਂਚ ਹੋਣ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਡਿਸਮਿਸ ਕਰਤਾ। ਉਹ ਚੰਗੀ ਛਾਨਬੀਨ ਕਰ ਸਕਦੇ, ਪਰ ਇਹਨਾਂ ਨੇ ਸੱਚਾਈ ਅੱਗੇ ਆਉਣ ਨਹੀਂ ਦੇਣੀ, ਕਿਉਂਕਿ ਸਰਕਾਰ ਇਹਨਾਂ ਦੀ, ਵਿਜੀਲੈਂਸ ਇਹਨਾਂ ਦੀ। ਤੁਹਾਨੂੰ ਯਾਦ ਹੋਣਾ ਹੈ ਕਿ ਇਹਨਾਂ ਦਾ ਇੱਕ ਸਾਬਕਾ ਮੰਤਰੀ ਸੀ ਸਿੰਗਲਾ, ਮਾਨਸਾ ਤੋਂ ਇਹਨਾਂ ਦਾ ਮੰਤਰੀ ਸੀ ਗੋਇਲ ਸੀ, ਸੌਰੀ ਗੋਇਲ,
ਵਿਜੇ ਸਿੰਘ
ਵਿਜੇ ਸਿੰਗਲਾ, ਵਿਜੇ ਸਿੰਗਲਾ ਜੀ ਇਹਨਾਂ ਦੇ ਸਾਬਕਾ ਮੰਤਰੀ ਸੀ।
ਸਿੰਗਲਾ ਜੀ।
ਉਹਨਾਂ ਤੇ ਜਾਂਚ ਹੋਈ। ਜਾਂਚ ਹੋਣ ਤੋਂ ਬਾਅਦ ਜਾਂਚ ਹੋਣ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਡਿਸਮਿਸ ਕਰਤਾ, ਉਹਨਾਂ ਦੀ ਗ੍ਰਿਫਤਾਰੀ ਹੋਈ। ਜੀ ਭਗਵੰਤ ਮਾਨ ਸਾਹਿਬ ਨੇ ਸ਼ਰੇਆਮ ਆ ਕੇ ਸੋਸ਼ਲ ਮੀਡੀਆ ਤੇ ਕਿਹਾ ਕਿ ਇਹਨੇ ਆਪਣਾ ਆਪਣੀ ਗਲਤੀ ਆਪ ਕਬੂਲ ਕੀਤੀ ਹੈ। ਸਾਡੇ ਕੋਲ ਰਿਕਾਰਡਿੰਗ ਵੀ ਹੈ। ਨਾ ਉਹ ਰਿਕਾਰਡਿੰਗ ਕਦੀ ਪਬਲਿਕ 'ਚ ਆਈ ਹੈ, ਨਾ ਉਹਦੀ ਜਾਂਚ ਤੋਂ ਬਾਅਦ ਕਦੀ ਉਸ ਮੁੱਦੇ ਨੂੰ ਸਿਰੇ ਚੜਾਇਆ ਗਿਆ ਹੈ ਗਿਆ ਤਿੰਨ ਸਾਲ ਹੋ ਗਏ ਆ। ਜਿਸ ਬੰਦੇ ਦੇ ਖਿਲਾਫ ਤੁਹਾਡੇ ਕੋਲ ਸਬੂਤ ਹੈ, ਜਿਸ ਬੰਦੇ ਦੇ ਖਿਲਾਫ ਤੁਹਾਡੇ ਕੋਲ ਰਿਕਾਰਡਿੰਗ ਹੈ, ਉਹਦੀ ਤਾਂ ਹੁਣ ਤੱਕ ਸਜ਼ਾ ਹੋ ਜਾਣੀ ਚਾਹੀਦੀ ਸੀ। ਮੈਂ ਸਿੰਗਲਾ ਸਾਹਿਬ ਦੇ ਪਿੱਛੇ ਨਹੀਂ ਪੈ ਰਿਹਾ, ਪਰ ਮੈਂ ਤੁਹਾਨੂੰ ਇੱਕ ਉਦਾਹਰਨ ਟਾਈਪ ਦੇ ਰਿਹਾ ਕਿ ਇਹਨਾਂ ਤੇ ਭਰੋਸਾ ਹੀ ਨਹੀਂ ਸਾਨੂੰ। ਤੇ ਇਸ ਕਰਕੇ ਭਾਰਤੀ ਜਨਤਾ ਪਾਰਟੀ ਪੰਜਾਬ ਦੀ, ਭਾਰਤੀ ਜਨਤਾ ਪਾਰਟੀ ਸੰਗਰੂਰ ਦੀ ਡਿਮਾਂਡ ਇਹ ਹੈ ਕਿ ਜਾਂ ਤੇ ਤੁਸੀਂ ਈਡੀ ਨੂੰ ਸੌਂਪ ਦਿਓ ਬਲੈਕ ਮਨੀ ਐਕਟ ਦੇ ਥੱਲੇ। ਕੱਲ ਗੁਰਪ੍ਰੀਤ ਨੇ ਜੋ ਉੱਥੇ ਬੈਠਾ ਸੀ ਵੀਡੀਓ ਦੇ ਵਿੱਚ, ਉਹਨੇ ਅੱਜ ਤੱਕ ਇਹ ਨਹੀਂ ਕਿਹਾ ਕਿ ਇਹ ਵੀਡੀਓ ਗਲਤ ਹੈ। ਜਹਾਂ ਤੱਕ ਮੈਨੂੰ ਜੋ ਸੂਚਨਾ ਹੈ, ਜਦ ਮੈਂ ਹੁਣੇ ਪਟਿਆਲੇ ਸੀ ਔਰ ਇਹਦੇ ਜੋ ਪਰਿਵਾਰ ਦੇ ਲੋਕ ਸੀਗੇ ਉੱਥੇ, ਉਹਨਾਂ ਨੇ ਮੈਨੂੰ ਕਿਹਾ ਕਿ ਇਹਨਾਂ ਨੇ ਇੱਕ ਚਿੱਠੀ ਲਿਖੀ ਹੈ ਮੈਜਿਸਟ੍ਰੇਟ ਨੂੰ ਕਿ ਆਪਾਂ ਆਪਣੇ ਬਿਆਨ ਦੁਬਾਰਾ ਮੈਜਿਸਟ੍ਰੇਟ ਨੂੰ ਦੇਣਾ ਚਾਹੁੰਦੇ ਹਾਂ, ਕਿਉਂਕਿ ਸਾਨੂੰ ਪਤਾ ਕਿ ਸਰਕਾਰ ਨੇ ਜਾਂ ਪੁਲਿਸ ਨੇ ਸਾਡੇ ਤੇ ਪ੍ਰੈਸ਼ਰ ਪਾਉਣਾ ਹੈ, ਤੇ ਇਸ ਕਰਕੇ ਆਪਾਂ ਮੈਜਿਸਟ੍ਰੇਟ ਨੂੰ ਅੱਜ ਹੀ ਆਪਣੇ ਬਿਆਨ ਦੇਣ ਲਈ ਤਿਆਰ ਹੈ ਔਰ ਇਹਦਾ ਦੇ ਉੱਤੇ ਫਿਰ ਪੱਕੀ ਕਾਰਵਾਈ ਹੋ ਸਕਦੀ ਹੈ। ਤੇ ਇਹ ਹਕੀਕਤ ਹੈ। ਪੁਆਇੰਟ ਇਹ ਹੈ ਕਿ ਇਹਦਾ ਸਮਝੌਤਾ ਉਹਦੇ ਨਾਲ ਤੀਹ ਲੱਖ ਰੁਪਏ ਤੇ ਹੋਇਆ ਸੀ। ਉਹਦੇ ਬਾਅਦ ਇਹਨੂੰ ਲਾਲਚ ਆ ਗਈ, ਕਿਸੇ ਨੇ ਉਹਨੂੰ ਪਚਪਨ ਲੱਖ ਰੁਪਏ ਦਾ ਆਫਰ ਕੀਤਾ ਤੇ ਇੱਕ ਫੋਰਚੂਨਰ ਗੱਡੀ। ਹੁਣ ਇਹਦੇ ਕੋਲ ਪਹਿਲੇ ਦੋ ਫੋਰਚੂਨਰ ਹੈ, ਸਕੂਟੀ ਤੋਂ ਚੜ੍ਹ ਕੇ ਫੋਰਚੂਨਰ ਚੜ੍ਹ ਗਈ, ਹੁਣ ਪਤਾ ਨਹੀਂ ਤਿੰਨ ਫੋਰਚੂਨਰ ਰੱਖਣਾ ਚਾਹੁੰਦੀ ਆ, ਪਤਾ ਨਹੀਂ ਕੀ ਫੋਰਚੂਨਰ ਨਾਲ ਇਹਨੂੰ ਪਿਆਰ ਹੋ ਗਿਆ। ਪਰ ਇਹਦੀ ਵੀ ਜਾਂਚ ਹੋਣੀ ਚਾਹੀਦੀ।
ਤੁਸੀਂ ਇਸ ਤਰੀਕੇ ਨਾਲ ਪੰਜਾਬ ਦੇ ਖਜ਼ਾਨੇ ਲੁੱਟ ਕੇ ਪੰਜਾਬ ਦੇ ਲੋਕਾਂ ਨੂੰ ਲੁੱਟ ਰਹੇ ਹੋ। ਤੁਸੀਂ ਆਪਣਾ ਪ੍ਰਧਾਨ ਬਣਾਉਣਾ ਬਣਾਓ, ਸਾਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਛਾਣਬੀਨ ਕਰਨੀ ਕਰੋ, ਪਰ ਸੱਚਾਈ ਨਾਲ ਹੋਣੀ ਚਾਹੀਦੀ ਔਰ ਸਿਰਫ ਪੈਸੇ ਦੀ। ਗੁਰਤੇਜ ਝਨੇੜੀ ਸਾਹਿਬ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰ ਹੈ, ਭਾਰਤੀ ਜਨਤਾ ਪਾਰਟੀ ਦੇ ਇੱਕ ਕਾਰਜਕਰਤਾ ਹਾਂ। ਵਿਪਨ ਸ਼ਰਮਾ ਭਾਰਤੀ ਜਨਤਾ ਪਾਰਟੀ ਦੇ ਅੱਜ ਦੀ ਘੜੀ ਸਾਡੇ ਕਾਰਜਕਰਤਾ ਹਾਂ। ਉਹ ਕਿਸ ਧੜੇ ਨਾਲ ਘੁੰਮ ਰਹੇ ਆ ਉਸ ਜਥੇਬੰਦੀ ਨੂੰ, ਉਹ ਉਹਨਾਂ ਦੀ ਆਪਣੀ ਮਰਜ਼ੀ ਆ। ਗੱਲ ਬੰਦੇ ਦੀ ਨਹੀਂ ਆ, ਗੱਲ ਹੈਗੀ ਸਿਰਫ ਤੇ ਸਿਰਫ ਪੈਸੇ ਦੀ। ਜਾਂਚ ਆਪਾਂ ਨਾ ਕਾਕੇ ਦੀ ਕਰਾਉਣਾ ਚਾਹੁੰਦੇ, ਨਾ ਬਾਜਵਾ ਦੀ ਜੋ ਹੁਣ ਪ੍ਰਧਾਨ ਬਣਿਆ। ਆਪਾਂ ਸਿਰਫ ਮਨੀ ਟ੍ਰੇਲ, ਇਹ ਪੈਸਾ ਆਇਆ ਕਿੱਥੇ ਔਰ ਗਿਆ ਕਿੱਥੇ ਔਰ ਜਾ ਰਿਹਾ ਕਿੱਥੇ ਸੀ, ਆਪਾਂ ਸਿਰਫ ਉਹਦੀ ਜਾਂਚ ਕਰਾਉਣ ਵਾਸਤੇ ਆਪ ਸਾਰਿਆਂ ਨੂੰ ਸੱਦਿਆ। ਔਰ ਤੁਹਾਡੇ ਰਾਹੀਂ ਸਾਡੀ ਇਹੀ ਬੇਨਤੀ ਹੈ ਭਾਰਤੀ ਜਨਤਾ ਪਾਰਟੀ ਸੰਗਰੂਰ ਦੀ ਕਿ ਤੁਸੀਂ ਇਸ ਗੱਲ ਨੂੰ ਉਛਾਲੋ ਔਰ ਸਾਡਾ ਸਹਿਯੋਗ ਦਿਓ, ਕਿਉਂਕਿ ਇਹ ਗੰਦਗੀ ਰੁਕਣੀ ਚਾਹੀਦੀ ਹੈ। ਮੈਂ ਵੀ ਦਸ ਸਾਲ ਐਮ ਐਲ ਏ ਰਿਹਾ, ਪਰ ਸਾਡੇ ਖਿਲਾਫ ਤਾਂ ਕਦੀ ਐਸੀ ਗੱਲ ਨਹੀਂ ਹੋਈ ਕਿ ਆਪਾਂ ਪੈਸਾ ਲੈ ਕੇ ਕਿਸੇ ਨੂੰ ਅਹੁਦਾ ਦਿੱਤੇ। ਇਹਨਾਂ ਨੇ ਵੀ ਪਾਰਟੀਆਂ ਚਲਾਈਆਂ, ਇਹਨਾਂ ਦੀ ਵੀ ਸਰਕਾਰਾਂ ਬਣੀਆਂ, ਕਿਸੇ ਦੇ ਖਿਲਾਫ ਐਸੀ ਗੱਲ ਨਹੀਂ ਹੈ। ਤੇ ਇਹ ਹੈਗਾ ਮੁੱਖ ਮੁੱਦਾ। ਔਰ ਅਖੀਰ ਦੇ ਵਿੱਚ ਮੈਂ ਬੀਬੀ ਨਰਿੰਦਰ ਕੌਰ ਜੀ ਨੂੰ ਇੱਕ ਐਡਵਾਈਸ ਦੇਣਾ ਚਾਹੁੰਦਾ ਕਿ ਉਹ ਅਰਦਾਸ ਕਰਨ ਕਿ ਕਾਕਾ ਬਚ ਜਾਏ, ਕਿਉਂਕਿ ਜੇ ਕਾਕੇ ਨੂੰ ਕੁਝ ਹੋ ਗਿਆ ਤੇ ਪਰਚਾ ਤੇ ਬਲੈਕ ਮਨੀ ਦਾ ਤਾਂ ਵੱਖਰਾ, ਅਬੈਟਮੈਂਟ ਟੂ ਸੁਸਾਈਡ ਦਾ ਵੀ ਪਰਚਾ ਹੋ ਸਕਦਾ ਇਹਦੇ ਉੱਤੇ। ਤੇ ਇਸ ਕਰਕੇ ਮੈਂ ਉਹਨੂੰ ਕਹਿੰਦਾ ਕਿ ਉਹ ਅਰਦਾਸ ਕਰਨ, ਰੋਜ਼ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਮੱਥਾ ਟੇਕਣ ਔਰ ਅਰਦਾਸ ਕਰਨ ਕਿ ਕਾਕਾ ਬਚ ਜਾਏ।
ਖੰਨਾ ਸਾਹਿਬ, ਐਮਐਲਏ ਸਾਹਿਬ ਵੀ ਇਹੀ ਕਹਿ ਰਹੇ ਨੇ, ਕਹਿੰਦੇ ਵੀ ਮੈਂ ਕਾਕੇ ਨੂੰ ਨਿੱਜੀ ਤੌਰ ਤੇ ਜਾਣਦੀ ਹਾਂ, ਐਡਾ ਉਹਦਾ ਪਰਿਵਾਰ ਸਟਰੋਂਗ ਨਹੀਂ ਹੈ, ਵੀ ਉਹਦੇ ਕੋਲ ਤੀਹ ਲੱਖ ਆਇਆ ਕਿੱਥੋਂ, ਵੀ ਮੈਨੂੰ ਬਦਨਾਮ ਕਰ।
ਕਿਉਂ ਉਹਨੂੰ ਕੀ ਪਤਾ ਉਹਨੇ ਪਹਿਲੇ ਮੰਗੇ ਪੈਸੇ, ਕਿ ਉਹਨੂੰ ਪਤਾ ਕਿ ਪਰਿਵਾਰ ਸਟਰੋਂਗ ਨਹੀਂ ਹੈ ਜਾਂ ਨਾਟ ਸਟਰੋਂਗ ਹੈ? ਦੋ ਕਰੋੜ ਦਾ ਪਿਛਲਾ ਘਪਲਾ ਹੋਇਆ ਹੈ। ਪ੍ਰੋਬਲਮ ਇਹ ਹੈ ਕਿ ਪਿਛਲੀ ਕਮੇਟੀ ਦੇ ਵਿੱਚ ਜਿਹਦਾ ਮੈਂਬਰ ਇਹ ਜੋ ਹੁਣ ਨਵਾਂ ਪ੍ਰਧਾਨ ਬਣਿਆ ਹੈ, ਜਿਹਨੇ ਪੰਜਾਹ ਲੱਖ ਦਿੱਤੇ ਹੈ, ਪਿਛਲੇ ਕਮੇਟੀ ਦੇ ਵਿੱਚ ਦੋ ਕਰੋੜ ਦੇ ਘਪਲੇ ਨੂੰ ਛੁਪਾਉਣ ਵਾਸਤੇ ਇਹ ਸਾਰਾ ਇਹ ਸਾਜ਼ਿਸ਼ ਰਚੀ ਗਈ ਹੈ ਔਰ ਲੋਕਾਂ ਦਾ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਕੀਕਤ ਇਹ ਹੈ ਕਿ ਉਹ ਜਾਣਦੀ ਵੀ ਹੈ ਔਰ ਉਹਨੇ ਪੈਸੇ ਮੰਗੇ ਵੀ ਹੈ। ਹਕੀਕਤ ਇਹ ਹੈ।
ਖੰਨਾ ਸਾਹਿਬ, ਤੁਸੀਂ ਕਹਿ ਰਹੇ ਹੋ ਅਹ, ਜਾਂ ਹਾਈ ਕੋਰਟ ਦੇ ਜਾਂ ਕਿਸੇ ਸਿਟਿੰਗ ਜੱਜ ਤੋਂ ਜਾਂਚ ਹੋਵੇ ਜਾਂ ਈਡੀ ਤੋਂ ਹੋਵੇ, ਜੇ ਇਸ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਤਾਂ ਫਿਰ ਬੀਜੇਪੀ ਵੱਲੋਂ ਅਗਲਾ ਸਟੈਪ ਕੀ ਹੋਣ ਵਾਲਾ?
ਆਪਾਂ ਡੈਮੋਨਸਟ੍ਰੇਟ ਕਰਾਂਗੇ, ਸਾਰੇ ਆਪਾਂ ਬੈਠਾਂਗੇ, ਸਲਾਹ ਮਸ਼ਵਰਾ ਕਰਾਂਗੇ। ਸਾਡੇ ਜੋ ਸੂਬੇ ਦੇ ਪ੍ਰਧਾਨ ਹੈ ਜਾਖੜ ਸਾਹਿਬ, ਉਹਨਾਂ ਦੇ ਨਾਲ ਵੀ ਮੈਂ ਕੱਲ੍ਹ ਗੱਲ ਕਰਾਂਗਾ ਔਰ ਫਿਰ ਜੋ ਵੀ ਪਾਰਟੀ ਫੈਸਲਾ ਕਰਦੀ ਹੈ। ਦੇਖੋ, ਇਹ ਗੱਲ ਬਹੁਤ ਹੀ ਗਲਤ ਹੈ, ਕਿਸੇ ਦੀ ਜਾਨ ਖਤਰੇ 'ਚ ਹੈ ਔਰ ਸ਼ਰੇਆਮ ਪੈਸੇ ਦਿਖ ਰਹੇ ਹੈ।
ਸ਼ਰੇਆਮ ਪੈਸੇ ਦਿਖ ਰਹੇ। ਵੀਡੀਓ ਬਣੀ ਵੀ ਹੈ, ਇੱਕ ਰਿਕਾਰਡਿੰਗ ਹੈ ਜਿੱਥੇ ਉਹ ਕਾਕੇ ਨੂੰ ਇੱਕ ਰਾਤ ਪਹਿਲੇ ਘਰੇ ਬੁਲਾ ਰਹੀ ਹੈ। ਤੇ ਆਪਾਂ ਤਾਂ ਜਾਂਚ ਜਾਂਚ
ਖੰਨਾ ਸਾਹਿਬ, ਉਹਦਾ ਇਹ ਕਹਿ ਹੈ ਵੀ ਕਹਿੰਦੇ ਵੀ ਜਿਹੜੀਆਂ ਪਾਰਟੀਆਂ ਨੇ, ਅਕਾਲੀ, ਬੀਜੇਪੀ, ਕਾਂਗਰਸ, ਮੈਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ, ਬਾਕੀ ਕਹਿੰਦੇ ਕੁਝ ਨਹੀਂ, ਸੱਚਾਈ ਕੋਈ ਨਹੀਂ।
ਹਾਂ, ਪੈਸਾ ਵੀ ਆਪਾਂ ਹੀ ਪਾ ਡਾਲਿਆ ਉੱਥੇ। ਕੀ ਗੱਲ ਕਰਦੇ ਹੋ ਭਾਈ ਸਾਹਿਬ? ਇਹ ਬੰਦੇ ਉਹਦੇ, ਰਿਕਾਰਡਿੰਗ ਉਹਦੇ, ਫੋਟੋਆਂ ਉਹਦੇ ਨਾਲ, ਸਾਡੇ ਪੱਲੇ ਕੱਖ ਨਹੀਂ ਹੈ। ਸਾਡੇ ਕੋਲ ਕਿਉਂ ਆਣਗੇ ਉਹ ਲੋਕ? ਆਪਾਂ ਕਿਵੇਂ ਫਸਾ ਰਹੇ? ਫਿਰ ਸਬੂਤ ਦਿਖਾ ਲੈ। ਮੈਂ ਤਾਂ ਕਹਿੰਦਾ ਜਾਂਚ ਕਰਾਣਾ, ਕਹਿ ਦੇ ਕਿ ਇਹ ਕਾਂਗਰਸ ਪਾਰਟੀ ਦੇ ਪੈਸੇ ਹੈ ਜਾਂ ਇਹ ਬੀਜੇਪੀ ਦੇ ਪੈਸੇ ਹੈ ਜਾਂ ਅਰਵਿੰਦ ਖੰਨਾ ਦੇ ਪੈਸੇ ਹੈ। ਜਾਂਚ ਕਰਾ, ਖੁੱਲੀ ਜਾਂਚ ਕਰਾਓ, ਪਬਲਿਕ ਦੀ ਜਾਂਚ ਕਰਾਓ। ਆਪਾਂ ਜਾਂਚ ਤੋਂ ਨਹੀਂ ਡਰ ਰਹੇ। ਜੇ ਤੈਨੂੰ ਲੱਗਦਾ ਕਿ ਤੈਨੂੰ ਫਸਾਇਆ ਜਾ ਰਿਹਾ ਹੈ ਤੇ ਇਹ ਤੇ ਸਪਸ਼ਟੀਕਰਨ ਪਬਲਿਕ ਦੇ ਵਿੱਚ ਤਾਂ ਹੀ ਆਊਗਾ ਜੇ ਚੰਗੀ ਜਾਂਚ ਹੋਵੇ। ਤੇ ਕਰਾਓ ਜਾਂਚ, ਆਪਾਂ ਨਹੀਂ ਰੋਕ ਰਹੇ, ਆਪਾਂ ਤਾਂ ਡਿਮਾਂਡ ਕਰ ਰਹੇ ਹਾਂ ਜਾਂਚ ਕਰਾਓ।